ਇਹ ਸਾਹਮਣੇ ਜਿਹੜਾ ਸਥਾਨ ਬਣਿਆ ਹੋਇਆ, ਇੱਥੇ ਜਿਹੜਾ ਉਹ ਅੱਜ ਵੀ ਜਲ ਜਿਹੜਾ ਆਉਂਦਾ ਉਸ ਕੁੰਡ ਦੇ ਵਿੱਚੋਂ। ਤੇ ਆਹ ਜਿਹੜਾ ਸਾਰਾ ਜਲ ਆ ਰਿਹਾ ਨਾ, ਇਹ ਸਾਰਾ ਜਲ ਉਹ ਅੰਮ੍ਰਿਤ ਕੁੰਡ ਦੇ ਵਿੱਚੋਂ ਆ ਰਿਹਾ। ਤੇ ਦਰਸ਼ਨ ਤੁਸੀਂ ਕਰ ਸਕਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਆਏ ਹੋਏ ਹਾਂ ਸ਼੍ਰੀ ਹਜ਼ੂਰ ਸਾਹਿਬ। ਅੱਜ ਆਪਾਂ ਜਾਣਾ ਹੈ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਵਾਸਤੇ। ਤੇ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਦੇ ਆਪਾਂ ਅੱਜ ਦਰਸ਼ਨ ਜਿਹੜੇ ਉਹ ਕਰਾਂਗੇ। ਇੱਥੋਂ ਆਪਾਂ ਬੱਸ ਦੇ ਵਿੱਚ ਜਾਵਾਂਗੇ। ਸੋ ਚੱਲਦੇ ਹਾਂ ਆਪਾਂ, ਰੈਡੀ ਹੋ ਗਏ। ਸਮਾਂ ਸਵੇਰੇ 7:15 ਵਜੇ ਦਾ ਹੋ ਗਿਆ। ਤੇ ਹਜ਼ੂਰ ਸਾਹਿਬ ਤੋਂ ਨਾਨਕ ਝੀਰੇ ਸਾਹਿਬ ਦੀ ਜਿਹੜੀ ਦੂਰੀ ਹੈ, ਉਹ ਸਾਰੀ ਜਾਣਕਾਰੀ ਆਪਾਂ ਦਿੰਨੇ ਆ। ਫਿਲਹਾਲ ਆਪਾਂ ਕਮਰੇ ਦੇ ਵਿੱਚੋਂ ਤਿਆਰ ਹੋ ਕੇ ਬੱਸ ਵੱਲ ਨੂੰ ਜਾ ਰਹੇ ਹਾਂ। ਚੱਲਦੇ ਹਾਂ, ਬੱਸ ਵਾਲੇ ਆਪਣੀ ਸਾਰੇ ਵੇਟ ਕਰ ਰਹੇ ਨੇ। ਤੁਸੀਂ ਸਫ਼ਰ 'ਚ ਬਣੇ ਰਹੋ, ਅੱਜ ਦੀ ਯਾਤਰਾ 'ਚ ਬਣੇ ਰਹੋ। ਤੇ ਬਾਕੀ ਹੋਰ ਰਸਤੇ 'ਚ ਕਾਫੀ ਸਾਰੇ ਗੁਰਦੁਆਰਾ ਸਾਹਿਬ ਆਉਂਦੇ ਨੇ, ਉਹ ਸਾਰੇ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਆਪਣੀ ਬੱਸ ਜਿਹੜੀ ਉਹ ਤਿਆਰ ਖੜੀ ਹੈ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਉਹ 186 ਕਿਲੋਮੀਟਰ ਦਾ ਸਫ਼ਰ ਹੈ, ਹਜ਼ੂਰ ਸਾਹਿਬ ਤੋਂ ਲੈ ਕੇ Gurdwara nanak jhira sahib ਤੱਕ ਦਾ। ਤੇ ਚੱਲਦੇ ਹਾਂ, ਬੱਸ ਦੇ ਵਿੱਚ ਬੈਠਦੇ ਹਾਂ, ਅੱਜ ਦੀ ਯਾਤਰਾ ਆਪਣੀ ਜਿਹੜੀ ਉਹ ਸ਼ੁਰੂ ਕਰਦੇ ਹਾਂ। ਨੰਦੇੜ ਸ਼ਹਿਰ ਤੋਂ ਆਪਾਂ ਬਾਹਰ ਨਿਕਲ ਗਏ। ਅੱਜ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਹੋ ਗਿਆ। ਤੇ ਇੱਥੋਂ ਜਿਹੜੀ ਹੁਣ ਨਾਨਕ ਝੀਰਾ ਸਾਹਿਬ ਦੀ ਦੂਰੀ ਹੈ ਉਹ 146 ਕਿਲੋਮੀਟਰ ਹੈ। ਆਪਾਂ ਇੱਧਰ ਗੂਗਲ ਮੈਪ ਲਾਇਆ ਹੋਇਆ, 146 ਕਿਲੋਮੀਟਰ, 3 ਘੰਟੇ 26 ਮਿੰਟ। ਹੁਣ ਸਮਾਂ 8 ਵਜੇ ਦਾ ਹੋਇਆ ਤੇ 11:30 ਵਜੇ ਇਹ ਦਿਖਾ ਰਿਹਾ। ਜੇ ਆਪਾਂ ਲਗਾਤਾਰ ਜਾਵਾਂਗੇ, ਰਸਤੇ ਦੇ ਵਿੱਚ ਹੋਰ ਵੀ ਗੁਰਦੁਆਰਾ ਸਾਹਿਬ ਆਉਂਦੇ ਨੇ ਤੇ ਉਹ ਸਥਾਨਾਂ ਦੇ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਤੇ ਆਹ ਇੱਥੇ ਜਿਹੜਾ ਉਹ ਹਾਈਵੇ ਜਾਂਦਾ, ਨੈਸ਼ਨਲ ਹਾਈਵੇ ਜਾਂਦਾ ਨਾਨਕ ਝੀਰੇ ਨੂੰ, ਵਧੀਆ ਜਿਹੜਾ ਰੋਡ ਬਣਿਆ ਹੋਇਆ। ਤੇ ਆਲਾ ਦੁਆਲਾ ਸਾਰਾ ਇਸ ਤਰ੍ਹਾਂ ਦਾ ਕੁਛ ਕੁ ਖੇਤੀਬਾੜੀ ਵਾਲਾ ਇਲਾਕਾ ਵੀ ਜਿਹੜਾ ਉਹ ਹੈਗਾ ਹਨਾ। ਤੇ ਸਵੇਰ ਦਾ ਟਾਈਮ ਆ, ਜ਼ਿਆਦਾ ਇੱਥੇ ਗਰਮੀ ਨਹੀਂ ਹੈਗੀ। ਜੇ ਆਪਾਂ ਗੱਲ ਕਰੀਏ ਵੀ ਮਹਾਰਾਸ਼ਟਰ ਦੇ ਵਿੱਚ ਹਜ਼ੂਰ ਸਾਹਿਬ ਤੇ ਠੀਕ ਠੀਕ ਮੌਸਮ ਹੈ, ਜ਼ਿਆਦਾ ਆਪਾਂ ਨੂੰ ਗਰਮੀ ਜਿਹੜੀ ਉਹ ਫੀਲ ਨਹੀਂ ਹੁੰਦੀ। ਇਹ ਗੁਰਦੁਆਰਾ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਣੇ ਹੋਏ ਨੇ। ਜਦੋਂ ਆਪਾਂ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਸੰਗਤਾਂ ਦੇ ਪੜਾਅ ਕਰਨ ਵਾਸਤੇ, ਲੰਗਰ ਪ੍ਰਸ਼ਾਦੇ ਵਾਸਤੇ ਹਨਾ। ਤੇ ਇਹ ਵੈਸੇ ਇਤਿਹਾਸਿਕ ਸਥਾਨ ਨਹੀਂ ਹੈਗਾ, ਵੈਸੇ ਠਹਿਰਾਓ ਵਾਸਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਜਿੰਨੀਆਂ ਵੀ ਸੰਗਤਾਂ ਜਾਂਦੀਆਂ ਨੇ ਨਾਨਕ ਝੀਰੇ ਨੂੰ, ਫਿਰ ਇਹ ਸਥਾਨ ਤੇ ਰੁਕ ਕੇ ਜਾਂਦੀਆਂ ਨੇ। ਦੁਸ਼ਹਿਰੇ ਕਰਕੇ ਬਹੁਤ ਸੰਗਤਾਂ ਦਾ ਭਾਰੀ ਇਕੱਠ ਆ। ਗੱਡੀਆਂ ਤੁਸੀਂ ਦੇਖੋ, ਇਹ ਸਾਰੀਆਂ ਹਜ਼ੂਰ ਸਾਹਿਬ ਤੋਂ ਹੀ ਆਈਆਂ ਨੇ ਨਾਨਕ ਝੀਰਾ ਸਾਹਿਬ ਜਾਣ ਨੂੰ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਉੱਪਰ ਜਿਹੜਾ ਉਹ ਜਹਾਜ਼ ਵੀ ਹੈਗਾ, ਉਹਦਾ ਨਾਮ ਆ ਸਰਹੰਦ ਏਅਰਲਾਈਨ। ਉਹ ਸਾਹਮਣੇ ਜਹਾਜ਼ ਆ, ਇਹ ਵੀ ਆਪਾਂ ਉੱਪਰੋਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਆਹ ਜਹਾਜ਼ ਆ, ਇਹਦੇ ਵਿੱਚ ਸੀਟਾਂ ਜਿਵੇਂ ਅਸਲੀ ਜਹਾਜ਼ ਦੇ ਵਿੱਚ ਹੁੰਦੀਆਂ ਨੇ ਉਸ ਤਰ੍ਹਾਂ ਹੀ ਬਣੀਆਂ ਹੋਈਆਂ ਨੇ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਇੱਥੇ ਲੰਗਰ ਜਿਹੜਾ ਉਹ ਛਕਦੇ ਹਾਂ। ਇਸ ਕਰਕੇ ਇੱਥੇ ਸਾਰੀਆਂ ਸੰਗਤਾਂ ਰੁਕਦੀਆਂ ਨੇ ਇਹ ਸਥਾਨ ਤੇ ਹਜ਼ੂਰ ਸਾਹਿਬ ਤੋਂ ਚੱਲ ਕੇ, ਜਿਨ੍ਹਾਂ ਨੇ ਲੰਗਰ ਛਕਣਾ ਹੁੰਦਾ ਜਾਂ ਆਰਾਮ ਕਰਨਾ ਹੁੰਦਾ।
ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜਹਾਜ਼, ਇੱਥੇ ਲਿਖਿਆ ਜਹਾਜ਼ ਵੱਲ ਜਾਣ ਦਾ ਰਸਤਾ, ਤੇ ਉੱਪਰ ਜਾ ਕੇ ਜਿਹੜਾ ਇਹ ਜਹਾਜ਼ ਆ ਗੁਰਦੁਆਰਾ ਸਾਹਿਬ ਦੇ, ਜਹਾਜ਼ ਦਾ ਨਾਮ ਆ ਸਰਹੰਦ ਏਅਰਲਾਈਨਸ। ਅੱਜ ਸਰਹੰਦ ਏਅਰਲਾਈਨਸ ਦੀ ਆਪਾਂ ਸਵਾਰੀ ਤੁਹਾਨੂੰ ਕਰਾਉਂਦੇ ਆ। ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਫਿਰ ਇਸ ਜਹਾਜ਼ ਦੇ ਵਿੱਚ ਬੈਠ ਕੇ ਜਾਂਦੀਆਂ ਨੇ। ਜਿਵੇਂ ਅਸਲੀ ਜਹਾਜ਼ ਦੇ ਵਿੱਚ ਬੈਠਣ ਨੂੰ ਸੀਟਾਂ ਹੁੰਦੀਆਂ ਨੇ, ਉਸੇ ਤਰ੍ਹਾਂ ਇਹ ਜਹਾਜ਼ ਦੇ ਵਿੱਚ ਵੀ ਸੀਟਾਂ ਹੁੰਦੀਆਂ ਨੇ ਬਿਲਕੁਲ ਉਵੇਂ ਹੀ। ਸਾਹਮਣੇ ਜਹਾਜ਼ ਖੜਾ ਹੈ, ਉੱਪਰ ਲਿਖਿਆ ਹੋਇਆ ਸਰਹੰਦ ਏਅਰਲਾਈਨਸ, ਨਾਲ ਵਾਹਿਆ ਹੋਇਆ ਖੰਡਾ ਕਾਰ ਸੇਵਾ। ਤੇ ਚੱਲਦੇ ਹਾਂ ਆਪਾਂ ਸਾਹਮਣੇ, ਕੈਪਟਨ ਸਾਹਿਬ ਵੀ ਆਪਣਾ ਸਵਾਗਤ ਕਰਨ ਨੂੰ ਜਿਹੜਾ ਉਹ ਖੜੇ ਨੇ। ਤੇ ਜਹਾਜ਼ ਦੇ ਮੂਹਰੇ ਕੈਪਟਨ ਸਾਹਿਬ ਆਪਣਾ ਸਵਾਗਤ ਕਰਨ ਨੂੰ ਖੜੇ ਨੇ, ਜਿਵੇਂ ਅਸਲੀ ਜਹਾਜ਼ ਦੇ ਵਿੱਚ ਸਵਾਗਤ ਕਰਦੇ ਹੁੰਦੇ ਨੇ। ਬਹੁਤ ਸੋਹਣੇ ਤਰੀਕੇ ਨਾਲ ਇਹ ਜਹਾਜ਼ ਜਿਹੜਾ ਉਹ ਬਣਾਇਆ ਗਿਆ। ਇੱਧਰ ਤੁਸੀਂ ਦੇਖੋ ਸਰਹੰਦ ਏਅਰਲਾਈਨਸ, ਇਹਦੀ ਆਪਾਂ ਸਵਾਰੀ ਕਰਦੇ ਹਾਂ। ਜਿਵੇਂ ਅਸਲੀ ਜਹਾਜ਼ ਦੇ ਟਾਇਰ ਹੁੰਦੇ ਨੇ, ਉਸੇ ਤਰ੍ਹਾਂ ਬਿਲਕੁਲ ਹੀ ਬਣਾਇਆ ਹੋਇਆ ਇਹਨੂੰ। ਤੇ ਜਿਵੇਂ ਅਸਲੀ ਜਹਾਜ਼ ਦੇ ਵਿੱਚ ਅੰਦਰ ਬੈਠਦੇ ਨੇ, ਉਵੇਂ ਜਿਹੜੀ ਉਹ ਪੌੜੀ ਲਾਈ ਹੋਈ ਆ। ਚੱਲਦੇ ਹਾਂ ਆਪਾਂ ਇਹ ਜਹਾਜ਼ ਦੀ ਜਿਹੜੀ ਅੱਜ ਉਹ ਸਵਾਰੀ ਕਰਦੇ ਹਾਂ। ਚੱਲਦੇ ਹਾਂ ਆਪਾਂ ਸਰਹੰਦ ਏਅਰਲਾਈਨ ਦੀ ਸਵਾਰੀ ਕਰਦੇ ਹਾਂ। ਬਾਕੀ ਸਾਰੇ ਅੰਕਲ ਹੋਣੀਆਂ ਨੂੰ ਆਪਣੇ ਨਾਲ ਜਿਹੜੇ ਯਾਤਰਾ ਤੇ ਆਏ ਹੋਏ ਨੇ, ਸਾਰਿਆਂ ਨੂੰ ਏਅਰਲਾਈਨ ਦੀ ਸਵਾਰੀ ਕਰਾਉਣੀ ਅੱਜ ਆਪਾਂ। ਚਲੋ ਜੀ, ਚੜੋ ਜਹਾਜ਼ 'ਚ। ਪਾਸਪੋਰਟ ਹੈਗੇ ਸਾਰਿਆਂ ਕੋਲ? ਹੈਂ, ਪਾਸਪੋਰਟ ਨਾ ਭੁੱਲ ਜਿਓ। ਹਾਂ।
ਬਣਾ ਕੇ ਭੇਜ ਦੇ ਭਾਈ।
ਹਾਂਜੀ, ਪਾਸਪੋਰਟ ਭਾਈ ਸਾਰੇ ਆਪਦੇ ਨਾਲ ਲੈ ਕੇ ਆਇਓ। ਹਾਂਜੀ ਹਾਂਜੀ, ਜਾ ਰਹੀ ਹੈ ਜੀ। ਤੇ ਚੱਲਦੇ ਹਾਂ ਸਰਹੰਦ ਏਅਰਲਾਈਨ ਦੀ ਤਿਆਰੀ ਕਰਦੇ ਹਾਂ। ਪਾਸਪੋਰਟ, ਪਾਸਪੋਰਟ ਜੀ ਹੈਗਾ ਜੇਬ 'ਚ? ਤੇ ਆਪਾਂ ਚੱਲਦੇ ਹਾਂ ਕਾਰ ਸੇਵਾ ਵਾਲਿਆਂ ਦੇ ਜਹਾਜ਼ ਦੀ ਅੱਜ ਸਵਾਰੀ ਕਰਦੇ ਹਾਂ ਸਰਹੰਦ ਏਅਰਲਾਈਨਸ ਦੀ। ਚਲੋ ਜੀ ਚਲੋ, have a safe journey. ਤੇ ਲੈ ਵੀ ਅੰਦਰੋਂ ਤੁਹਾਨੂੰ ਆਪਾਂ ਜਹਾਜ਼ ਦਿਖਾਉਂਦੇ ਆ, ਬਿਲਕੁਲ ਅਸਲੀ ਜਹਾਜ਼ ਵਰਗਾ ਜਹਾਜ਼ ਇਹ ਬਣਾਇਆ ਹੋਇਆ ਨਾ। ਤੇ ਇਧਰ ਜਿਹੜੀਆਂ ਆਹ ਸੀਟਾਂ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਤੇ ਜਿਵੇਂ ਅਸਲੀ ਜਹਾਜ਼ ਦੀਆਂ ਸੀਟਾਂ ਹੁੰਦੀਆਂ ਨੇ ਉਸੇ ਤਰ੍ਹਾਂ ਸੀਟਾਂ ਨੇ ਬੈਠਣ ਨੂੰ, ਜਿਵੇਂ ਅਸਲੀ ਜਹਾਜ਼ ਦੇ ਵਿੱਚ ਹੁੰਦੀਆਂ ਨੇ। ਤੇ ਆਹ ਟਾਕੀ ਵੀ ਆਪਾਂ ਜਹਾਜ਼ ਦੀ ਦਿਖਾ ਦਿੰਦੇ ਹਾਂ, ਵਿੰਡੋ ਰਾਹੀਂ ਜਿਹੜਾ ਬਾਹਰਲਾ ਨਜ਼ਾਰਾ ਦਿਖਦਾ। ਤੇ ਪ੍ਰੋਪਰ ਇਹ ਜਹਾਜ਼ ਆ ਜਿਹੜਾ ਬਿਲਕੁਲ ਅਸਲੀ ਜਹਾਜ਼ ਵਾਂਗ ਆ, ਸੀਟਾਂ ਸਾਰੀਆਂ ਇਹਦੀਆਂ ਜਿਵੇਂ ਅਸਲੀ ਜਹਾਜ਼ ਦੀਆਂ ਹੁੰਦੀਆਂ ਨੇ ਹਨਾ, ਤੇ ਉਸੇ ਤਰ੍ਹਾਂ ਹੀ ਬਣਾਇਆ ਹੋਇਆ। ਤੇ ਇੱਥੇ ਜਹਾਜ਼ ਦੇ ਵਿੱਚ ਸਾਰੀਆਂ ਤਸਵੀਰਾਂ ਲਾਈਆਂ ਹੋਈਆਂ ਨੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹਨ। ਇੱਕ ਤਰੀਕੇ ਦਾ ਅਜਾਇਬ ਘਰ ਜਿਵੇਂ ਹੁੰਦਾ, ਅਜਾਇਬ ਘਰ ਜਿਹੜਾ ਉਹ ਬਣਾਇਆ ਹੋਇਆ। ਸਾਰੀ ਸਿੱਖ ਹਿਸਟਰੀ ਦੇ ਨਾਲ ਰਿਲੇਟਡ ਇੱਥੇ ਤਸਵੀਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਲਓ ਵੀ ਅੱਜ ਆਪਾਂ ਜਹਾਜ਼ ਦੀ ਸਵਾਰੀ ਕੀਤੀ ਹੈ। ਤੇ ਅੱਗੇ ਜਿਵੇਂ ਅਸਲੀ ਜਹਾਜ਼ ਦੇ ਵਿੱਚ ਪਾਇਲਟ ਬੈਠਦੇ ਹੁੰਦੇ ਨੇ ਨਾ, ਉਸੇ ਤਰ੍ਹਾਂ ਜਿਹੜਾ ਉਹ ਬਣਿਆ ਹੋਇਆ ਅਗਲਾ ਪਾਸਾ। ਅੱਗੇ ਜਿਵੇਂ ਪਾਇਲਟ ਬੈਠਦੇ ਹੁੰਦੇ ਨੇ ਉਸੇ ਤਰ੍ਹਾਂ ਸਾਹਮਣੇ ਕੈਬਨ ਬਣਾਇਆ ਹੋਇਆ ਆ, ਗੇਟ ਬਣਿਆ ਹੋਇਆ ਤੇ ਅਗਲੇ ਵਾਲੇ ਪਾਸੇ ਕੈਬਨ ਬਣਿਆ ਹੋਇਆ। ਠੀਕ, ਕਿਵੇਂ ਲੱਗਿਆ ਜਹਾਜ਼ 'ਚ ਬੈਠ ਕੇ?
ਹਾਂਜੀ ਹਾਂਜੀ।
26 ਤਰੀਕ ਤੋਂ ਚੱਲੇ ਜੀ, ਚੋਰਮਾਰ ਸਾਹਿਬ ਤੋਂ ਚੱਲੇ ਹਾਂ ਅਸੀਂ।
ਹਾਂਜੀ।
ਤੇ ਬਹੁਤ ਵਧੀਆ ਯਾਤਰਾ ਰਹੀ ਹੈ ਜੀ।
ਠੀਕ ਹੈ ਬਾਬਾ ਜੀ।
ਤੇ ਜਿੰਨੇ ਗੁਰੂ ਘਰ ਆਏ ਆ, ਦਰਸ਼ਨ ਕਰਦੇ ਆਏ ਆ।
ਹਾਂਜੀ।
ਤੇ ਬਹੁਤ ਵਧੀਆ ਦਰਸ਼ਨ ਹੋਏ ਆ, ਟੂਰ ਬਹੁਤ ਵਧੀਆ ਰਿਹਾ ਜੀ। ਮੈਂ ਤਾਂ ਕਹਿਣਾ ਵੀ ਵਾਹਿਗੁਰੂ ਸਭ ਨੂੰ ਹੀ ਟੂਰ ਇੱਥੇ ਆਉਣ ਦੀ ਦਾਤ ਬਖਸ਼ੇ।
ਹਾਂਜੀ
ਹਾਂਜੀ, ਵੱਧ ਤੋਂ ਵੱਧ ਆਉਣ।
ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲਣ ਲੱਗੇ ਆ ਦਰਸ਼ਨ ਕਰਕੇ ਤੇ ਲੰਗਰ ਛਕ ਕੇ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਜਿਹੜਾ ਪ੍ਰਬੰਧ ਹੁੰਦਾ, ਸਾਹਿਬਜ਼ਾਦਾ, ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਆਪਾਂ ਰੁਕੇ ਸੀਗੇ ਹਨਾ। ਇਹ ਗੁਰਦੁਆਰਾ ਸਾਹਿਬ ਸੀ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸਾਰੀ ਸੰਗਤ ਆਪਣੇ ਨਾਲ ਦੀ ਜਿਹੜੀ ਉਹ ਆ ਰਹੀ ਹੈ। ਚੱਲਦੇ ਆ, ਬੱਸ ਦੇ ਵਿੱਚ ਬੈਠਦੇ ਆ, ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਆ। ਅੱਗੇ ਦਾ ਆਪਾਂ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਿਆ। ਇੱਥੋਂ ਜਿਹੜੀ ਉਹ ਬਿਦਰ ਦੀ ਦੂਰੀ ਹੈਗੀ 89 ਕਿਲੋਮੀਟਰ Gurdwara nanak jhira sahib ਦੀ। ਬਿਦਰ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਇਹ, Gurdwara nanak jhira sahib. ਤੇ ਬਾਕੀ ਰਸਤੇ ਦੇ ਵਿੱਚ ਛੋਟੇ ਛੋਟੇ ਕਸਬੇ, ਛੋਟੇ ਛੋਟੇ ਸ਼ਹਿਰ ਜਿਹੜੇ ਆਉਂਦੇ ਨੇ। ਤੇ ਆ ਸਿੱਧਾ ਰੋਡ ਜਿਹੜਾ ਉਹ ਨਾਨਕ ਝੀਰਾ ਸਾਹਿਬ ਜਾਂਦਾ ਸਾਹਿਬ। ਤੇ ਆਲੇ ਦੁਆਲੇ ਵਾਲਾ ਇਲਾਕਾ ਜਿਹੜਾ ਇਹ ਖੇਤੀਬਾੜੀ ਵਾਲਾ, ਤੇ ਸਾਰੇ ਜਿਹੜੀ ਉਹ ਫਸਲ ਹੈ ਜ਼ਿਆਦਾ, ਜਿਵੇਂ ਪੰਜਾਬ ਦੇ ਵਿੱਚ ਪੱਧਰੇ ਖੇਤ ਹੁੰਦੇ ਆ, ਤੇ ਇੱਥੇ ਉੱਚੇ ਨੀਵੇਂ ਖੇਤ ਨੇ ਜ਼ਿਆਦਾ, ਇੱਕੋ ਲੈਵਲ ਦੇ ਖੇਤ ਨਹੀਂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦੇ। ਜਿਵੇਂ ਆਹ ਸਾਹਮਣੇ ਵਾਲਾ ਖੇਤ ਹੈ, ਇਹ ਉੱਚਾ ਹੈ। ਸਾਰਾ ਆਲੇ ਦੁਆਲੇ ਇਹ ਖੇਤੀਬਾੜੀ ਵਾਲੀ ਏਰੀਆ। ਇੱਥੋਂ ਨਾਨਕ ਝੀਰਾ ਸਾਹਿਬ ਦੀ ਦੂਰੀ 64 ਕਿਲੋਮੀਟਰ ਰਹਿ ਗਈ। ਤੇ ਕੁਝ ਇਸ ਤਰ੍ਹਾਂ ਦਾ ਜਿਹੜਾ ਇਹ ਰਸਤਾ, ਕਿਤੇ ਕਿਤੇ ਛੋਟੇ ਛੋਟੇ ਆਹ ਪਹਾੜ ਵੀ ਆਉਂਦੇ ਨੇ। ਤੇ ਇੱਥੋਂ ਜਿਹੜੀ ਉਹ ਨਾਨਕ ਝੀਰਾ ਸਾਹਿਬ ਦੀ ਦੂਰੀ 64 ਕਿਲੋਮੀਟਰ ਰਹਿ ਗਈ। ਤੇ ਜਦੋਂ ਆਪਾਂ ਨੰਦੇੜ ਸਾਹਿਬ ਤੋਂ ਸਵੇਰੇ ਚੱਲੇ ਸੀ ਤਾਂ ਉੱਥੋਂ ਜਿਹੜਾ ਉਹ ਮੇਨ ਹਾਈਵੇ ਆਪਾਂ ਚੜ੍ਹੇ ਸੀਗੇ, ਵੱਡਾ ਰੋਡ, ਤੇ ਅੱਗੇ ਇੱਕ ਸ਼ਹਿਰ ਆਇਆ ਪਿੱਛੇ ਵਾਲੇ ਪਾਸੇ ਕਾਰਾ ਡਕੇਲ ਹਨਾ, ਉੱਥੋਂ ਜਿਹੜਾ ਇਹ ਸਿੰਗਲ ਰੋਡ ਹੋ ਗਿਆ। ਤੇ ਹੁਣ ਨਾਨਕ ਝੀਰਾ ਸਾਹਿਬ ਤੱਕ ਜਿਹੜਾ ਇਹ ਅੱਗੇ ਤੱਕ ਸਿੰਗਲ ਰੋਡ ਜਾਊਗਾ। ਤੇ ਕਿਤੇ ਕਿਤੇ ਇਹ ਰਸਤਾ ਕਾਫੀ ਖਰਾਬ ਹੈ, ਕਾਫੀ ਟੋਏ ਜਿਹੜੇ ਰੋਡ ਦੇ ਵਿੱਚ ਪਏ ਹੋਏ ਨੇ, ਤਾਂ ਉਸ ਕਰਕੇ ਸਾਰੀਆਂ ਗੱਡੀਆਂ ਜਿਹੜੀਆਂ ਉਹ ਹੌਲੀ ਜਾਂਦੀਆਂ ਨੇ। ਤੇ ਇੱਥੇ ਕਿਤੇ ਕਿਤੇ ਤਰ੍ਹਾਂ ਖੇਤ ਬਿਲਕੁਲ ਪੱਧਰੇ ਨੇ ਤੇ ਕਿਤੇ ਕਿਤੇ ਕਾਫੀ ਉੱਚੇ ਨੀਵੇਂ ਨੇ ਖੇਤ। ਜਿਵੇਂ ਹੁਣ ਆਹ ਸਾਹਮਣੇ ਥੋੜ੍ਹੀ ਜਿਹੀ ਆਪਾਂ ਹਲਕੀ ਚੜ੍ਹਾਈ ਚੜ੍ਹ ਰਹੇ ਹਾਂ। ਤੇ ਇਸ ਤਰ੍ਹਾਂ ਹੀ ਇਹ ਰਸਤਾ। ਤੇ ਅੱਜ ਆਪਾਂ ਪਹੁੰਚ ਜਾਂਗੇ ਕਰਨਾਟਕਾ ਸਟੇਟ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚੋਂ ਨਿਕਲ ਕੇ ਕਰਨਾਟਕਾ ਦੇ ਵਿੱਚ ਐਂਟਰ ਹੋ ਜਾਂਗੇ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਨਾਨਕ ਝੀਰਾ ਸਾਹਿਬ, ਉਹ ਕਰਨਾਟਕਾ ਦੇ ਵਿੱਚ ਨੇ। ਤੇ ਆਪਾਂ ਪਹੁੰਚ ਗਏ ਜੀ ਸ਼ਹਿਰ ਉਰਾਦ। ਤੇ ਇੱਥੋਂ ਆਪਾਂ ਜਿਹੜਾ ਉਹ ਕਰਨਾਟਕ ਦੇ ਵਿੱਚ ਐਂਟਰ ਹੋ ਗਏ, ਮਹਾਰਾਸ਼ਟਰ ਸਟੇਟ ਦੇ ਵਿੱਚੋਂ ਨਿਕਲ ਕੇ ਇੱਕ ਨਵੀਂ ਸਟੇਟ ਦੇ ਵਿੱਚ ਦਾਖਲ ਹੋ ਗਏ, ਕਰਨਾਟਕਾ। ਇਹ ਆਪਣੀ ਸਫ਼ਰ ਦੀ ਜਿਹੜੀ ਨਵੀਂ ਸਟੇਟ ਹੈ। ਤੇ ਨਾਨਕ ਝੀਰਾ ਸਾਹਿਬ ਗੁਰਦੁਆਰਾ ਸਾਹਿਬ ਦੀ ਇੱਥੋਂ ਦੂਰੀ ਜਿਹੜੀ ਉਹ ਰਹਿ ਗਈ ਤਕਰੀਬਨ 40 ਕਿਲੋਮੀਟਰ। ਤੇ ਇਹ ਸ਼ਹਿਰ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਔਰਾਦ ਸ਼ਹਿਰ ਹੈ ਇਹ ਕਰਨਾਟਕਾ ਦਾ। ਤੇ ਇੱਧਰ ਵੀ ਜਿਹੜੇ ਹੈ ਇਲਾਕਾ ਸਾਰਾ ਆਲੇ ਦੁਆਲੇ ਖੇਤੀਬਾੜੀ ਵਾਲੀ ਆ, ਤੁਸੀਂ ਫਸਲਾਂ ਦੇਖ ਰਹੇ ਹੋ, ਖੇਤ ਦੇਖ ਰਹੇ ਹੋ ਹਨਾ, ਤੇ ਇਹ ਸਾਰਾ ਖੇਤੀਬਾੜੀ ਵਾਲਾ ਇਲਾਕਾ। ਆਪਾਂ ਪਹੁੰਚ ਗਏ ਜੀ Gurdwara nanak jhira sahib. ਉੱਪਰ ਜਿਹੜਾ ਉਹ ਬੋਰਡ ਲੱਗਿਆ ਹੋਇਆ Gurdwara nanak jhira sahib, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ, ਬਿਦਰ ਕਰਨਾਟਕਾ। ਕਰਨਾਟਕਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦੇ ਨੇ। ਤੇ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਸੰਬੰਧਿਤ ਜਿਹੜਾ ਇਹ ਸਥਾਨ ਹੈ। ਤੇ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਫਿਰ ਹਜ਼ੂਰ ਸਾਹਿਬ ਤੋਂ ਇਹ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਤੇ ਆਹ ਤੁਸੀਂ ਗੱਡੀਆਂ ਜਿਹੜੀਆਂ ਉਹ ਦੇਖ ਰਹੇ ਹੋ, ਇਸ ਤਰ੍ਹਾਂ ਟੈਂਪੂ ਟਰੈਵਲਰਾਂ ਦੇ ਵਿੱਚ ਜਾਂ ਜਿਹੜੇ ਆਪਦੇ ਸਾਧਨ ਤੇ ਆਉਂਦੇ ਨੇ ਆਪਦੇ ਸਾਧਨਾਂ ਦੇ ਵਿੱਚ, ਹਨਾ, ਤੇ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪਹੁੰਚਦੀਆਂ ਨੇ। ਤੇ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਨੇ, ਦਰਸ਼ਨ ਆਪਾਂ ਤੁਹਾਨੂੰ ਕਰਾਉਂਦੇ ਆ, ਸਾਰਾ ਇਤਿਹਾਸ ਜਿਹੜਾ ਉਹ ਦੱਸਦੇ ਆ ਗੁਰਦੁਆਰਾ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਦੀ ਅੰਦਰਲੀ ਸਾਈਡ ਆ ਗਈ ਸਾਰੀ, ਤੇ ਸਾਹਮਣੇ ਵਾਲੇ ਪਾਸੇ ਇੱਧਰ ਦਰਬਾਰ ਸਾਹਿਬ ਨੇ। ਚੱਲਦੇ ਆਪਾਂ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਪਹਿਲਾਂ ਜੋੜਾ ਘਰ ਦੇ ਵਿੱਚ ਜੋੜੇ ਜਿਹੜੇ ਉਹ ਜਮ੍ਹਾਂ ਕਰਵਾਉਂਦੇ ਆ। ਤੇ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਿਹੜਾ ਉਹ ਜਲ ਪ੍ਰਗਟ ਕੀਤਾ ਸੀਗਾ। ਤੇ ਇਹ ਜਿਹੜਾ ਸ਼ਹਿਰ ਆ ਨਾ ਬਿਦਰ, ਬਿਦਰ ਇਸ ਸ਼ਹਿਰ ਦਾ ਨਾਮ ਆ ਜਿੱਥੇ ਗੁਰਦੁਆਰਾ ਸਾਹਿਬ ਨੇ ਨਾਨਕ ਝੀਰਾ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਉਹ ਜਲ ਪ੍ਰਗਟ ਕੀਤਾ ਸੀ, ਕਿਉਂਕਿ ਇਸ ਸ਼ਹਿਰ ਦਾ ਸਾਰੇ ਜਿਹੜਾ ਉਹ ਜਲ ਹੈ ਉਹ ਕੌੜਾ ਹੈ। ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਸੀਗੇ ਤਾਂ ਜਿਹੜਾ ਇਸ ਸ਼ਹਿਰ ਦਾ ਉਹ ਜਲ ਸੀ ਉਹ ਕੌੜਾ ਹੁੰਦਾ ਸੀ। ਫਿਰ ਗੁਰੂ ਸਾਹਿਬ ਨੇ ਇੱਥੇ ਜਿਹੜਾ ਉਹ ਜਲ ਦਾ ਇੱਕ ਸੋਮਾ ਪ੍ਰਗਟ ਕੀਤਾ ਸੀ, ਜਿੱਥੋਂ ਕਿ ਮਿੱਠਾ ਜਲ ਨਿਕਲਿਆ। ਤੇ ਉਹ ਜਿਹੜਾ ਉਹ ਸੋਮਾ ਅੱਜ ਵੀ ਇੱਥੇ ਮੌਜੂਦ ਆ, ਤੇ ਅੱਜ ਵੀ ਉਸ ਸੋਮੇ ਦੇ ਵਿੱਚ ਜਿਹੜਾ ਉਹ ਜਲ ਆਉਂਦਾ ਤੇ ਸੰਗਤਾਂ ਇਹ ਸਥਾਨ ਤੇ ਆ ਕੇ ਜਲ ਛਕਦੀਆਂ ਨੇ। ਸਾਹਮਣੇ ਵਾਲੇ ਪਾਸੇ ਦਰਬਾਰ ਸਾਹਿਬ ਨੇ। ਚੱਲਦੇ ਹਾਂ ਜੀ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸ਼੍ਰੀ ਅੰਮ੍ਰਿਤ ਕੁੰਡ ਦੇ, ਜਿਹੜੇ ਸਥਾਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਉਹ ਜਲ ਪ੍ਰਗਟ ਕੀਤਾ ਸੀ। ਇਹ ਸਾਈਡ ਜਿਹੜੀ ਉਹ ਅੰਮ੍ਰਿਤ ਕੁੰਡ ਆ, ਹਨਾ, ਤੇ ਹੁਣ ਵੀ ਉਸ ਸਥਾਨ ਤੋਂ ਜਿਹੜਾ ਉਹ ਜਲ ਆਉਂਦਾ। ਸਾਹਮਣੇ ਵਾਲੀ ਸਾਈਡ ਜੀ ਅੰਮ੍ਰਿਤ ਕੁੰਡ, ਉੱਪਰ ਬੋਰਡ ਤੇ ਤੁਸੀਂ ਪੜ੍ਹ ਸਕਦੇ ਹੋ ਅੰਮ੍ਰਿਤ ਕੁੰਡ। ਆਪਾਂ ਦਰਸ਼ਨ ਜਿਹੜੇ ਉਹ ਕਰਦੇ ਆ ਅੰਮ੍ਰਿਤ ਕੁੰਡ ਦੇ। ਤੇ ਜਦੋਂ ਇਸ ਸਥਾਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਸੀਗੇ ਤਾਂ ਇਸ ਸ਼ਹਿਰ ਦਾ ਜਿਹੜਾ ਉਹ ਪਾਣੀ ਸੀ ਉਹ ਖਾਰਾ ਸੀ। ਫਿਰ ਇੱਥੋਂ ਦੀਆਂ ਜਿਹੜੀਆਂ ਉਹ ਸੰਗਤਾਂ ਸੀ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿਹੜੀ ਉਹ ਬੇਨਤੀ ਕੀਤੀ ਸੀ ਕਿ ਇਹ ਸ਼ਹਿਰ ਦਾ ਜਿਹੜਾ ਉਹ ਸਾਰਾ ਜਲ ਆ, ਜਿਹੜਾ ਸਾਰਾ ਪਾਣੀ ਆ ਉਹ ਖਾਰਾ ਹੈ। ਫਿਰ ਗੁਰੂ ਸਾਹਿਬ ਨੇ ਇੱਥੋਂ ਜਿਹੜਾ ਉਹ ਜਲ ਪ੍ਰਗਟ ਕੀਤਾ ਸੀਗਾ। ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ ਅੰਮ੍ਰਿਤ ਕੁੰਡ ਦੇ। ਇੱਧਰ ਸਾਹਮਣੇ ਜਿਹੜੀ ਹੈ ਅੰਮ੍ਰਿਤ ਕੁੰਡ ਹੈ, ਇੱਥੇ ਵੀ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਇਕੱਠ ਹੋਇਆ ਹੋਇਆ ਅੰਮ੍ਰਿਤ ਕੁੰਡ ਦੇ ਦਰਸ਼ਨਾਂ ਵਾਸਤੇ। ਤੇ ਹੁਣ ਵੀ ਇਹ ਸਥਾਨ ਤੋਂ ਜਿਹੜਾ ਉਹ ਮਿੱਠਾ ਜਿਹੜਾ ਜਲ ਆਉਂਦਾ ਤੇ ਇੱਥੋਂ ਜਦੋਂ ਸਾਰੀਆਂ ਸੰਗਤਾਂ ਆ ਕੇ ਉਹ ਜਲ ਜਿਹੜਾ ਉਹ ਛਕਦੀਆਂ ਨੇ। ਇਹ ਸਾਹਮਣੇ ਜਿਹੜਾ ਸਥਾਨ ਬਣਿਆ ਹੋਇਆ, ਇਹ ਜਿਹੜੀ ਅੰਮ੍ਰਿਤ ਕੁੰਡ ਹੈ, ਇਹ ਜਗ੍ਹਾ ਤੇ ਇੱਥੇ ਜਿਹੜਾ ਉਹ ਅੱਜ ਵੀ ਜਲ ਜਿਹੜਾ ਆਉਂਦਾ ਉਸ ਕੁੰਡ ਦੇ ਵਿੱਚੋਂ। ਤੇ ਆਹ ਜਿਹੜਾ ਸਾਰਾ ਜਲ ਆ ਰਿਹਾ ਨਾ, ਇਹ ਸਾਰਾ ਜਲ ਉਹ ਅੰਮ੍ਰਿਤ ਕੁੰਡ ਦੇ ਵਿੱਚੋਂ ਆ ਰਿਹਾ। ਤੇ ਦਰਸ਼ਨ ਤੁਸੀਂ ਕਰ ਸਕਦੇ ਹੋ ਜਿਹੜੀ ਕੁੰਡ ਦੇ ਵਿੱਚੋਂ ਗੁਰੂ ਸਾਹਿਬ ਨੇ ਜਿਹੜਾ ਉਹ ਮਿੱਠਾ ਜਲ ਪ੍ਰਗਟ ਕੀਤਾ ਸੀ। ਇਹ ਸਾਰਾ ਉਹ ਅੰਮ੍ਰਿਤ ਕੁੰਡ ਹੈ, ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਅੱਜ ਵੀ ਜਿਹੜਾ ਉਹ ਜਲ ਇੱਥੋਂ ਆ ਰਿਹਾ। ਤੇ ਅੰਦਰੋਂ ਆਪਾਂ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਹਾਂ ਜਿਹੜੇ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੈਰ ਮਾਰ ਕੇ, ਜਿਹੜਾ ਪਹਾੜੀ ਦੇ ਵਿੱਚ ਪੈਰ ਮਾਰ ਕੇ ਜਲ ਪ੍ਰਗਟ ਕੀਤਾ ਸੀ।
ਇਹ ਸਥਾਨ 'ਤੇ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਾੜੀ ਨਾਲ ਆਪਣਾ ਪੈਰ ਜਿਹੜਾ ਛੂਹ ਕੇ ਇੱਥੋਂ ਜਲ ਪ੍ਰਗਟ ਕੀਤਾ ਸੀ। ਇਹ ਜਿਹੜਾ ਇੱਥੇ ਮੁੱਖ ਸਥਾਨ ਹੈ ਜਿੱਥੋਂ ਜਿਹੜਾ ਅੱਜ ਵੀ ਜਿਹੜਾ ਉਹ ਜਲ ਆ ਰਿਹਾ, ਦਰਸ਼ਨ ਤੁਸੀਂ ਕਰ ਸਕਦੇ ਹੋ। ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਲਿਖਿਆ ਹੋਇਆ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬਿਦਰ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਦੂਸਰੀ ਉਦਾਸੀ ਯਾਨੀ ਕਿ ਦੱਖਣ ਦੇਸ਼ ਦੀ ਜਿਹੜੀ ਉਹ ਯਾਤਰਾ ਸ਼ੁਰੂ ਕੀਤੀ, ਗੁਰੂ ਸਾਹਿਬ ਨੇ ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ। ਜਿੱਥੇ ਚਸ਼ਮਾ ਚੱਲ ਰਿਹਾ ਹੈ ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨ ਵਾਸਤੇ ਆਈ। ਸਾਰਿਆਂ ਨੇ ਮਿਲ ਕੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਵਿੱਚ ਪਾਣੀ ਨਹੀਂ ਹੈ, ਜੋ ਹੈ ਉਹ ਬਹੁਤ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤਿਕਰਤਾਰ ਦਾ ਉਚਾਰਨ ਕੀਤਾ ਅਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੂਹਿਆ, ਪਾਣੀ ਚੱਲ ਪਿਆ। ਅਪ੍ਰੈਲ 1512 ਤੋਂ ਮਿੱਠਾ ਚਸ਼ਮਾ ਚੱਲ ਰਿਹਾ ਹੈ। ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਹੀ ਲੈ ਕੇ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸਿੱਖੀ ਦਾ ਬੀਜ ਬੀਜਿਆ ਅਤੇ 1699 ਦੀ ਵਿਸਾਖੀ ਵਾਲੇ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ ਤਾਂ ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਜੀ ਇਸੇ ਧਰਤੀ ਤੋਂ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਇਆ। ਪੰਥ ਦੇ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜਾਬ ਤੋਂ ਨੰਦੇੜ ਆਏ ਸਨ, ਪਿੰਡ ਜਨਵਾੜਾ ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਮ ਸਥਾਨ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਨਾਮ ਨਾਲ ਸੁਸ਼ੋਭਿਤ ਹੈ। ਇਹ ਸਾਰਾ ਇਤਿਹਾਸ ਹੈ ਜੀ Gurdwara nanak jhira sahib ਦਾ। ਜਿਹੜੇ ਜਲ ਦੇ ਚਸ਼ਮੇ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ, ਜਲ ਦੇ ਸੋਮੇ ਦੇ ਦਰਸ਼ਨ ਕਰਵਾਏ ਨੇ, ਅੰਮ੍ਰਿਤ ਕੁੰਡ ਦੇ, ਤੇ ਇੱਥੇ ਗੁਰੂ ਸਾਹਿਬ ਆ ਕੇ ਬਿਰਾਜਮਾਨ ਹੋਏ ਸੀ। ਫਿਰ ਇਸ ਸਥਾਨ ਤੇ ਗੁਰੂ ਸਾਹਿਬ ਨੇ ਜਿਹੜਾ ਉਹ ਜਲ ਪ੍ਰਗਟ ਕੀਤਾ ਸੀਗਾ। ਦਰਸ਼ਨ ਕਰ ਲਏ, ਹੁਣ ਆਪਾਂ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਤੇ ਉੱਪਰਲੇ ਵਾਲੇ ਪਾਸੇ ਦਰਬਾਰ ਸਾਹਿਬ ਜਿਹੜੇ ਉਹ ਬਣੇ ਹੋਏ ਨੇ। ਤੇ ਇਹ ਜਿਹੜਾ ਸ਼ਹਿਰ ਸਾਰਾ ਬਿਦਰ ਹੈ, ਬਿਦਰ ਸ਼ਹਿਰ ਦਾ ਜਿਹੜਾ ਉਹ ਸਾਰਾ ਪਾਣੀ ਖਾਰਾ ਹੈ ਤੇ ਇਸ ਸਥਾਨ ਦਾ ਹੀ ਜਿਹੜਾ ਉਹ ਪਾਣੀ ਮਿੱਠਾ ਹੈ। ਤੇ ਜਿਹੜੇ ਬਿਦਰ ਸ਼ਹਿਰ ਦੇ ਇਹ ਲੋਕ ਨੇ ਰਹਿਣ ਵਾਲੇ, ਉਹ ਇੱਥੋਂ ਹੀ ਕਹਿੰਦੇ ਪੀਣ ਲਈ ਜਿਹੜਾ ਉਹ ਜਲ ਲੈ ਕੇ ਜਾਂਦੇ ਨੇ। ਤੇ ਕਿਹਾ ਜਾਂਦਾ ਵੀ ਅੱਜ ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗ ਸਕਿਆ ਵੀ ਇਹ ਜਿਹੜਾ ਜਲ ਹੈ ਵੀ ਇਹ ਕਿੱਥੋਂ ਆ ਰਿਹਾ ਹਨਾ। ਤੇ ਬਹੁਤ ਇਹਦੇ ਵਾਸਤੇ ਖੋਜ ਵੀ ਜਿਹੜੀ ਹੋਈ ਹੈ ਤੇ ਕਿਸੇ ਨੂੰ ਅੱਜ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿੱਥੋਂ ਤੇ ਇਹ ਕਿਵੇਂ ਜਿਹੜਾ ਉਹ ਜਲ ਆ ਰਿਹਾ ਹੈ। 1512 ਈਸਵੀ ਅਪ੍ਰੈਲ ਤੋਂ ਜਿਹੜਾ ਇਹ ਜਲ ਦਾ ਚਸ਼ਮਾ ਜਿਹੜਾ ਹੁਣ ਤੱਕ ਚੱਲ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ। ਸਾਹਮਣੇ ਵਾਲੇ ਪਾਸੇ ਜਿਹੜੇ ਉਹ ਦਰਬਾਰ ਸਾਹਿਬ ਨੇ ਤੇ ਦਰਬਾਰ ਸਾਹਿਬ ਦੇ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦੇ ਪ੍ਰਬੰਧ ਨੇ ਤੇ ਲੰਗਰ ਦੇ 24 ਘੰਟੇ ਪ੍ਰਬੰਧ ਨੇ। ਸਾਹਮਣੇ ਦਰਬਾਰ ਸਾਹਿਬ ਨੇ ਜੀ, ਕਰੋ ਦਰਸ਼ਨ Gurdwara nanak jhira sahib ਦੇ।
ਮੈਂ ਇਹਨਾਂ ਨੂੰ ਕਿਹਾ ਸੀਗਾ ਥੱਲੇ।
ਤੇ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਨ ਆਏ ਹੋਏ ਆ ਨਾਨਕ ਝੀਰਾ ਸਾਹਿਬ ਦੇ। ਆਪਾਂ ਨੂੰ ਛੋਟੇ ਛੋਟੇ ਬੱਚੇ ਮਿਲੇ ਨੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਦੱਸੋ?
ਸਾਰੰਗਪੁਰ UT Chandigarh.
ਠੀਕ ਹੈ, UT Chandigarh ਤੋਂ। ਠੀਕ ਹੈ, ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਦੱਸ ਦਿਓ ਸਾਰੇ।
ਚੌਥੀ ਚ ਆਈ।
ਠੀਕ ਹੈ, ਤੁਸੀਂ ਬੁੱਗੇ?
ਛੇਵੀਂ ਚ।
ਠੀਕ ਹੈ, ਤੁਸੀਂ?
ਪੰਜਵੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਕਰ ਲਏ ਦਰਸ਼ਨ?
7th ਚ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ ਦਰਬਾਰ ਸਾਹਿਬ ਅਤੇ ਅੰਮ੍ਰਿਤ ਕੁੰਡ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ ਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਫਿਰ ਇੱਥੋਂ ਵਾਪਸੀ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ, ਅੱਗੇ ਵੱਲ ਨੂੰ ਜਿਹੜੇ ਉਹ ਚਾਲੇ ਪਾਵਾਂਗੇ। ਤੇ ਸਾਹਮਣੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਈ ਨੇ। Gurdwara nanak jhira sahib ਦੇ ਆਪਾਂ ਦਰਸ਼ਨ ਕਰ ਲਏ ਤੇ ਆਪਾਂ ਇੱਥੋਂ ਹੁਣ ਵਾਪਸੀ ਦਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਤੇ ਸਾਹਮਣੇ ਆਪਣੀ ਜਿਹੜੀ ਉਹ ਬੱਸ ਤਿਆਰ ਖੜੀ ਆ ਤੇ ਚੱਲਦੇ ਹਾਂ। ਸਮਾਂ ਦੁਪਹਿਰੇ 2:30 ਵਜੇ ਦਾ ਹੋ ਗਿਆ ਤੇ 1 ਘੰਟਾ ਆਪਾਂ ਇੱਥੇ ਹੋਰ ਰੁਕੇ ਸੀਗੇ ਤੇ ਆਹ ਆਪਣੀ ਬੱਸ ਤਿਆਰ ਖੜੀ ਆ, ਚੱਲਦੇ ਹਾਂ। ਅੱਗੇ ਦੀ ਸਫ਼ਰ ਜਿਹੜਾ ਆਪਣਾ, ਅੱਗੇ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੇ ਹਾਂ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ, ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ।
ਭਾਈ ਸਾਹਿਬ ਸਿੰਘ।
ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਇੱਕ ਪਿਆਰੇ ਸੀਗੇ ਉਹਨਾਂ ਦਾ ਇਹ ਸਥਾਨ ਹੈ। ਭਾਈ ਸਾਹਿਬ ਸਿੰਘ ਜੀ ਦੇ ਪੰਜਵੇਂ ਪਿਆਰੇ ਸੀਗੇ, ਇਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਇਹ ਸਥਾਨ ਦੇ।
ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ।
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ ਤੇ ਇਹ ਸਥਾਨ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪੰਜਵੇਂ ਪਿਆਰੇ ਸੀ ਭਾਈ ਸਾਹਿਬ ਸਿੰਘ ਜੀ, ਉਹਨਾਂ ਦਾ ਇਹ ਸਥਾਨ ਹੈ। Gurdwara nanak jhira sahib ਤੋਂ ਥੋੜ੍ਹੀ ਦੂਰੀ 'ਤੇ ਹੀ ਇਹ ਜਿਹੜਾ ਉਹ ਸਥਾਨ ਹੈ, ਇਹ ਥੋੜ੍ਹੀ ਦੂਰੀ 'ਤੇ ਜਿਹੜੇ ਉਹ ਗੁਰਦੁਆਰਾ ਸਾਹਿਬ ਨੇ। ਬਹੁਤ ਸੋਹਣੇ ਦਰਬਾਰ ਸਾਹਿਬ ਜਿਹੜੇ ਉਹ ਬਣੇ ਹੋਏ ਨੇ। ਚੱਲਦੇ ਹਾਂ ਅੰਦਰ, ਮੱਥਾ ਜਿਹੜਾ ਉਹ ਟੇਕਦੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕ ਦਾ ਹੈ ਜੀ। ਜਦੋਂ 1699 ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤੀ, ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਚੱਲ ਕੇ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ 50 ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਵੇ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਇਹ ਵੀ ਬਿਦਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੇ ਸਥਾਨ ਤੇ, ਤੇ ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ। ਮਾਤਾ ਭਾਗ ਕੌਰ ਜੀ ਦੇ ਨਾਲ ਸੰਬੰਧਿਤ ਇਹ ਸਥਾਨ ਹੈ। ਤੇ ਪਹਿਲਾਂ ਇਹ ਸਥਾਨ ਦਾ ਸਾਰਾ ਇਤਿਹਾਸ ਤੁਹਾਨੂੰ ਆਪਾਂ ਦੱਸਦੇ ਹਾਂ, ਫਿਰ ਦਰਬਾਰ ਸਾਹਿਬ ਦੇ ਜਿਹੜੇ ਉਹ ਆਪਾਂ ਦਰਸ਼ਨ ਕਰਵਾਉਂਦੇ ਹਾਂ। ਆਹ ਸਾਈਡ ਸਾਰਾ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਲੱਗਿਆ ਹੋਇਆ। ਇਸ ਬੋਰਡ ਦੇ ਉੱਪਰ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਸਾਰਾ ਇਤਿਹਾਸ ਲਿਖਿਆ ਹੋਇਆ। ਗੁਰਦੁਆਰਾ ਮਾਤਾ ਭਾਗ ਕੌਰ ਜੀ ਜਨਵਾੜਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ 17 ਕਿਲੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਅਤੇ ਉਹਨਾਂ ਹੁਕਮ ਦਿੱਤਾ ਕਿ ਨੰਦੇੜ ਵਿਖੇ ਜਾਓ ਅਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਉਣਾ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹੈ। ਨੰਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਅਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਅਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜੀ ਜਨਵਾੜੇ ਦੀ ਗੜ੍ਹੀ ਰੁਸਤਮ ਰਾਓ ਬਾਲਾ ਰਾਓ ਦੇ ਗ੍ਰਹਿ ਵਿਖੇ ਗੁਰਪੂਰੀ ਸੁਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ। ਇਹ ਅਸਥਾਨ Gurdwara nanak jhira sahib ਤੋਂ 14 ਕਿਲੋਮੀਟਰ ਦੀ ਵਿੱਥ ਤੇ ਹੈ। ਪਾਠਕਾਂ ਦੀ ਗਿਆਤ ਲਈ ਵੀ ਵਰਣਨ ਕਰਨਾ ਉਚਿਤ ਹੋਵੇਗਾ ਕਿ ਜਦੋਂ ਭੁੱਖ ਅਤੇ ਲੜਾਈ ਹੱਥੋਂ ਤੰਗ ਆ ਕੇ ਆਪਣੀਆਂ ਜਾਨਾਂ ਪਿਆਰੀਆਂ ਕਰਦੇ ਕੁਝ ਸਿੰਘ ਨਾ ਤੂੰ ਸਾਡਾ ਗੁਰੂ ਨਾ ਅਸੀਂ ਤੇਰੇ ਸਿੱਖ ਕਹਿ ਕੇ ਦਸਮ ਪਿਤਾ ਨੂੰ ਅਨੰਦਪੁਰ ਵਿਖੇ ਵਿਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ, ਤਾਂ ਇਹੀ ਮਾਤਾ ਭਾਗ ਸੀ ਜਿਸ ਨੇ ਉਹਨਾਂ ਸਿੱਖਾਂ ਨੂੰ ਚੂੜੀਆਂ ਪਾ ਕੇ ਘਰੀਂ ਬਹਿਣ ਦਾ ਮਿਹਣਾ ਦੇ ਕੇ ਜੰਗ ਵਿੱਚ ਲੜਨ ਲਈ ਵੰਗਾਰਿਆ ਅਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜੀ। ਨਤੀਜਾ ਇਹ ਹੋਇਆ ਕਿ ਦਸ਼ਮੇਸ਼ ਪਿਤਾ ਨੇ ਬਖਸ਼ਿਸ਼ਾਂ ਦੇ ਘਰ ਆ ਕੇ ਵਿਦਾਵਾ ਪਾੜ ਦਿੱਤਾ। ਉਹ ਸਿੱਖ 40 ਮੁਕਤੇ ਅਖਵਾਏ ਅਤੇ ਇਹ ਮਾਈ ਭਾਗੋ ਟੁੱਟੀ ਗੰਢਣ ਦਾ ਕਾਰਨ ਬਣੀ। ਇਹ ਸਾਰਾ ਇਤਿਹਾਸ ਹੈ ਜੀ ਇਹ ਗੁਰਦੁਆਰਾ ਸਾਹਿਬ ਦਾ। ਗੁਰਦੁਆਰਾ ਮਾਈ ਭਾਗੋ ਜੀ ਇਹ ਜਿਹੜਾ ਸਥਾਨ ਹੈ, ਤੇ ਇੱਥੇ ਇੱਕ ਇਤਿਹਾਸਕ ਖੂਹ ਵੀ ਹੈ, ਇਤਿਹਾਸਕ ਬਾਉਲੀ ਵੀ ਹੈ, ਇਹ ਵੀ ਪੁਰਾਤਨ ਹੈ। ਇਹਦੇ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਿੰਦੇ ਹਾਂ।
ਇਹ ਤੁਸੀਂ ਖੂਹੀ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਖੂਹੀ, ਇੱਥੇ ਇਤਿਹਾਸਕ ਖੂਹੀ ਹੈ, ਪੁਰਾਤਨ ਖੂਹੀ ਹੈ ਤੇ ਬਹੁਤ ਪੁਰਾਤਨ ਇਹ ਖੂਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ। ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ ਸਥਾਨ ਤੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ। ਇੱਥੋਂ ਆਪਾਂ ਅੱਗੇ ਨੂੰ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ ਤੇ ਸਾਰੀਆਂ ਸੰਗਤਾਂ ਆਪਣੇ ਨਾਲ ਖੜੀਆਂ ਨੇ, ਚਾਹ ਛਕ ਰਹੀਆਂ ਨੇ। ਹੋਰ ਬਾਬਾ ਜੀ, ਕਿਵੇਂ ਰਹੀ ਯਾਤਰਾ ਜੀ? ਵਧੀਆ ਚੱਲਦੀ ਆ?
ਬਹੁਤ ਵਧੀਆ ਯਾਤਰਾ ਰਹੀ ਆਪਣੀ ਜੀ।
ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਵਾਪਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਸਵੇਰੇ ਅੱਜ ਚੱਲੇ ਸੀਗੇ ਨਾਨਕ ਝੀਰੇ ਲਈ, ਦਰਸ਼ਨ ਕਰਕੇ ਆਏ ਨਾਨਕ ਝੀਰੇ ਦੇ ਤੇ ਵਾਪਸੀ ਕਰ ਰਹੇ ਹਾਂ ਇੱਥੋਂ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਤੋਂ।
ਹਾਂਜੀ।
ਆਪਾਂ ਪਹੁੰਚ ਗਏ ਜੀ ਦੁਬਾਰਾ ਵਾਪਸ ਹਜ਼ੂਰ ਸਾਹਿਬ। ਜਿਵੇਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ Gurdwara nanak jhira sahib ਦੇ। ਸਵੇਰੇ ਆਪਾਂ ਤਕਰੀਬਨ 7:15 ਵਜੇ ਜਿਹੜਾ ਉਹ ਸਫ਼ਰ ਸ਼ੁਰੂ ਕੀਤਾ ਸੀਗਾ ਹਜ਼ੂਰ ਸਾਹਿਬ ਤੋਂ ਨਾਨਕ ਝੀਰਾ ਸਾਹਿਬ ਤੱਕ ਦਾ, ਤੇ ਆਪਾਂ ਨੂੰ ਵਾਪਸੀ ਕਰਦਿਆਂ ਨੂੰ 8, 8:30 ਵੱਜ ਗਏ ਸੀਗੇ ਤੇ ਆਪਾਂ ਆਪਣੇ ਕਮਰੇ ਦੇ ਵਿੱਚ ਵਾਪਸ ਆ ਗਏ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।